ਕਿ ਜਿਹੜੇ ਅਜਿਹੇ ਪੜੇ ਲਿਖੇ ਕਹਿੰਦੇ ਨਾ ਉਹਨਾਂ ਨੂੰ ਸਮਝ ਪਈਤ ਨਹੀਂ ਹੈ ਨਹੀਂ ਗੁਸਤਾਖੀ ਮਾ ਕੋਈ ਮੱਕਾ ਨਹੀਂ ਘੁਮਿਆ ਕੋਈ ਪੰਜਾ ਨਹੀਂ ਲਗਿਆ ਇਹ ਸਿਰਫ ਉਹ ਹੀ ਲੋਕ ਕਹਿੰਦੇ ਨੇ ਜਿਹੜੇ ਅਜੇ ਅਧਿਆਤਮਿਕ ਬਲ ਦੇ ਨਾ ਗਿਆਤਾ ਨੇ ਤੇ ਨਾ ਸਮਝ ਆਇਆ ਇਹ ਤੇ ਇੱਕ ਬਲ ਹੈ ਇਹ ਤੇ ਇੱਕ ਸ਼ਕਤੀ ਹੈ 10 ਬੁਰੇ ਮਨੁੱਖ ਬੈਠੇ ਹਨ ਬੁਰੀਆਂ ਲਹਿਰਾਂ ਛੋੜਦੇ ਨੇ ਬੁਰੀਆਂ ਤਰੰਗਾ ਉੱਥੇ ਇੱਕ ਨੇਕ ਮਨੁੱਖ ਵੀ ਆਣ ਕੇ ਬੈਠੇਗਾ ਬੁਰਾਈ ਦੀਆਂ ਲਹਿਰਾਂ ਚ ਫਸ ਜਾਏਗਾ ਫਸ ਜਾਏਗਾ ਔਰ ਇੱਕ ਬੁਰਾ ਮਨੁੱਖ ਬੈਠਾ ਤੇ ਜਿਸਨੇ ਛੋਟੀ ਬੁराई ਕਰਨੀ ਸੀ ਬਹੁਤ ਵੱਡੀ ਬੁराई ਕਰੇਗਾ ਕਿਉਂ ਬੁਰੇ ਮਨੁੱਖਾਂ ਦੀਆਂ ਲਹਿਰਾਂ ਵੀ ਉਸਨੂੰ ਮਦਦ ਦੇਣਗੀਆਂ ਪ੍ਰੇਰਣਾ ਕਰਨਗੀਆਂ ਇੱਕ ਨੇਕ ਮਨੁੱਖ ਸਤਸੰਗੀ ਮਨੁੱਖ ਦਸ ਗੁਰਮੁਖਾਂ ਦੀ ਮਹਿਫਿਲ ਦੇ ਚ ਆਣ ਕੇ ਬੈਠਾ ਹੈ ਤੇ ਤੇ ਦੇ ਨਿਰਮਲ ਤਰੰਗਾ ਸਨ ਸੰਗੀਆਂ ਤਰੰਗਾ ਸਨ ਕਿ ਉਹ ਖੁਦ ਵੀ ਗੁਰਮੁਖ ਸੇ ਉਹ ਛੋਟਾ ਜਿਹਾ ਨੇਕ ਕੰਮ ਕਰਨਾ ਚਾਹੇਗਾ ਬਹੁਤ ਵੱਡਾ ਉਸ ਕੋਲ ਹੋ ਜਾਏਗਾ ਬਹੁਤ ਵੱਡਾ ਹੋ ਜਾਏਗਾ ਇੱਕ ਬੁਰਾ ਮਨੁੱਖ ਜੋ ਰੋਜ਼ ਰੋਜ਼ ਬੁਰੀ ਸਹਬਤ ਦੇ ਚ ਬੈਠਦਾ ਹੈ ਇਕ ਛੋਟੀ ਜਿਹੀ ਬੁਰਾਈ ਕਰਨਾ ਚਾਹੇਗਾ ਉਹਦੇ ਕੋਲ ਵੱਡੀ ਹੋ ਜਾਏ ਵੱਡੀ ਹੋ ਜਾਏਗੀ ਅੱਜ ਤੱਕ ਅਦਾਲਤਾਂ ਵਿੱਚ ਕਾਤਲਾ ਨੇ ਇਹ ਆਖਿਆ ਹੈ ਕਤਲ ਕਰਨਾ ਨਹੀਂ ਚਾਹੁੰਦੇ ਸੀ ਹੋ ਗਿਆ ਥੋਨੂੰ ਡਾਂਟਣਾ ਹੀ ਸੀ ਸਿਰਫ ਇੱਕ ਦੋ ਗੱਲਾਂ ਹੀ ਕੱਢਣੀਆਂ ਸਨ ਪਰ ਕੀ ਕਰੀਏ ਕਤਲ ਹੋ ਗਿਆ ਅੱਜ ਤੱਕ ਅਦਾਲਤਾਂ ਕਹਿੰਦੀਆਂ ਰਹੀਆਂ ਇਹ ਝੂਠ ਬੋਲਦੇ ਨੇ ਝੂਠ ਬੋਲਦੇ ਨੇ ਹੁਣ ਮਨੋਚਿੰਤਕ ਅੱਗੇ ਆਏ ਨੇ ਉਹ ਕਹਿੰਦੇ ਨੇ 70 ਫੀਸਦੀ ਕਾਤਲ ਕਾਤਲ ਨਹੀਂ ਹੁੰਦੇ ਵੇਗ ਦੇ ਚਾਕੇ ਹੋ ਜਾਂਦੇ ਨਹੀਂ ਕਤਲ ਕਰਨਾ ਨਹੀਂ ਚਾਹੁੰਦੇ ਸਨ ਉਹਨੂੰ ਜਾਨੋ ਮਾਰਨਾ ਨਹੀਂ ਚਾਹੁੰਦੇ ਸਨ ਸਿਰਫ ਗਾਲ ਕੱਢਣੇ ਸੀ ਜਾਂ ਇੱਕ ਥੱਪੜ ਮਾਰਨਾ ਸੀ ਇਤਨੀ ਬੁਰੀਾਈ ਕੋਲ ਸੀ ਪਰ ਬੁਰੀ ਸੋਸਾਇਟੀ ਦੇ ਵਿੱਚ ਬੈਠਣ ਕਰਕੇ ਬੁਰੀ ਤਰੰਗਾਂ ਦੇ ਪ੍ਰਭਾਵ ਹੈ ਇੱਕ ਛੋਟੀ ਜਿਹੀ ਬੁਰੀਾਈ ਵੱਡੀ ਬੁਰੀਾਈ ਕਰ ਬੈਠ ਇੱਕ ਨੇਕ ਮਨੁੱਖ ਛੋਟਾ ਜਿਹਾ ਨੇਕ ਕੰਮ ਕਰਨਾ ਚਾਹੁੰਦਾ ਪਰ ਜੇ ਸਦਸੰਹ ਦੇ ਵਿੱਚ ਬੈਠਾ ਹੈ ਰੋਜ਼ ਰੋਜ਼ ਚੰਗੀਆਂ ਲਹਿਰਾਂ ਇਤਨੀਆਂ ਪ੍ਰਭਾਵਿਤ ਕਰ ਦੇਣ ਗਿਆ ਇਤਨੀ ਸਮਰਥਾ ਦੇਣ ਗਿਆ ਉਹ ਖੁਦ ਹੈਰਾਨ ਹੋਵੇਗਾ ਨਿੱਕਾ ਜਿਹਾ ਮੈਂ ਕੰਮ ਕਰਨਾ ਚਾਹੁੰਦਾ ਸੀ ਇਤਨਾ ਵੱਡਾ ਹੋ ਗਿਆ ਮੇਰੇ ਕੋਲ ਅੱਜ ਤੱਕ ਦੇ ਮਹਾਪੁਰਸ਼ਾਂ ਦਾ ਇਹ ਅਨੁਭਵ ਹੈ ਇੰਨਾ ਵੱਡਾ ਕੰਮ ਅਸੀਂ ਕਰਨਾ ਨਹੀਂ ਸੀ ਹੋ ਗਿਆ ਹੈ ਹੋ ਗਿਆ ਜਦ ਬਹੁਤ ਵੱਡਾ ਬ੍ਰਹਮ ਭੋਜ ਵੀ ਹੋ ਗਿਆ ਸਤ ਸੰਗ ਵੀ ਹੋ ਗਿਆ ਤੇ ਸਾਰੇ ਲੋਕ ਧਨ ਕਬੀਰ ਧਨ ਕਬੀਰ ਕਹਿਣ ਲੱਗੇ ਤੋ ਕਬੀਰ ਨੇ ਐਲਾਨੀਆਂ ਕਹਿ ਦਿੱਤਾ ਨਾ ਹਮ ਕੀਆ ਨਾ ਕਰੇਗੇ ਨਾ ਕਰ ਸਕੇ ਸਰੀਰ ਕਿਆ ਜਾਣਾਂ ਉਹ ਕਿ ਚਹਰ ਕੀ ਆਪਾਇੋ ਕਵੀਰ ਕਵੀਰ ਮੈਂ ਨਹੀਂ ਕਰ ਸਕਦਾ ਤੇ ਮੇਰੀ ਹਿੰਮਤ ਨਹੀਂ ਹੈ ਤੇ ਮੇਰੀ ਸਮਰਥਾ ਹੀ ਨਹੀਂ ਹੈ ਪਤਾ ਨਹੀਂ ਕੀ ਗੈਭੀ शकते ਨਹੀਂ ਕਰ ਦਿੱਤਾ ਹੈ ਤੇ ਉਸੇ ਦਾ ਕਰਸ਼ਮ ਹੈ ਇੱਕ ਨਿੱਕਾ ਹੀ ਕੰਮ ਕਰਨਾ ਚਾਹੁੰਦਾ ਸੀ ਇਤਨਾ ਵੱਡਾ ਕੰਮ ਹੋ ਗਿਆ ਨੇਕ ਸ਼ਕਤੀਆਂ ਮਦਦ ਕਰਦੀਆਂ ਨੇ ਅੰਦਰ ਬੁਰਾਈ ਚੱਲ ਰਹੀ ਹੈ ਯਕੀਨ ਜਾਣੋ ਬੁਰੀ ਸ਼ਕਤੀਆਂ ਉਹਦੇ ਹਲੇ ਦੋਲੇ ਮੜ ਲਾਣਗੇ ਔਰ ਉਹਦੇ ਕੋਲ ਬਹੁਤ ਵੱਡੀ ਗਲਤੀ ਹੋ ਜਾਏਗੀ ਨੇਕ ਕੰਮ ਕਰਨਾ ਚਾਹੁੰਦਾ ਹੈ ਤੋ ਨੇਕ ਲੈਹਰਾਂ ਉਹਦੇ ਅਲੇ ਦੁਆਲੇ ਮੰਡਲਾਂ ਗਿਆ ਸੰਸਾਰ ਭਰਿਆ ਪਿਆ ਇਹਨਾਂ ਲੈਹਰਾਂ ਨਾਲ ਅਰ ਮਨੁਕ ਕਪਣਾ ਓਰਾ ਛੱਡਦਾ ਅਰ ਮਨੁਕ ਕਪਣੀ ਆਪਾ ਛੱਡਦਾ